ਤੇ ਦੋਸਤੋ, ਅੱਜ ਦੀ ਵੀਡੀਓ ਸਟਾਰਟ ਕਰਨ ਤੋਂ ਪਹਿਲਾਂ ਮੈਂ ਇੱਕੋ ਰਿਕੁਐਸਟ ਕਰਨੀ ਚਾਹਾਂਗਾ ਕਿ ਵੀਡੀਓ ਨੂੰ ਸ਼ੇਅਰ ਕਰ ਦਿਓ। ਅੱਜ ਆਪਾਂ ਤੁਹਾਡੇ ਵਾਸਤੇ ਬਹੁਤ ਕੰਮ ਦੀ ਵੀਡੀਓ ਲੈ ਕੇ ਆਏ ਆ ਪਿੰਡ ਬਰਕਤਪੁਰਾ ਤੋਂ। ਜਿਵੇਂ ਤੁਹਾਨੂੰ ਪਤਾ ਹੈ ਵੀ ਵਿਆਹ ਸ਼ਾਦੀਆਂ ਦੇ ਸੀਜ਼ਨ ਆ ਰਹੇ ਨੇ ਤੇ ਲੋਕਾਂ ਨੂੰ ਦੁੱਧ ਦੀ ਬਹੁਤ ਸ਼ਾਰਟੇਜ ਹੋ ਰਹੀ ਹੈ, ਪਨੀਰ ਦੀ ਸ਼ਾਰਟੇਜ ਹੋ ਰਹੀ ਹੈ ਤੇ ਲੋਕਾਂ ਨੂੰ ਪਤਾ ਵੀ ਨਹੀਂ ਲੱਗਦਾ ਵੀ ਯਾਰ ਕਿੱਥੋਂ ਚੱਕਿਆ ਜਾਵੇ ਪਨੀਰ ਤੇ ਪਿਓਰ ਮਿਲਦਾ ਕਿ ਨਹੀਂ ਮਿਲਦਾ। ਤੇ ਅੱਜ ਆਪਾਂ ਤੁਹਾਨੂੰ ਪਿੰਡ ਬਰਕਤਪੁਰਾ, ਜੋ ਕਿ ਮਲੇਰਕੋਟਲਾ ਦੇ ਬਿਲਕੁਲ ਨਾਲ ਹੈ, ਉੱਥੇ ਇੱਕ ਡੈਰੀ ਤੇ ਲੈ ਕੇ ਆਏ ਆ, DHILLON DAIRY. ਇਹ ਦੋ ਸਕੇ ਭਰਾਵਾਂ ਨੇ ਖੜੀ ਕੀਤੀ ਹੈ ਡੈਰੀ ਤੇ ਵੀਰੇ ਉਹਨਾਂ ਨੇ ਮਿਹਨਤ ਕੀਤੀ ਹੈ, ਮਿਹਨਤ ਕਰਕੇ ਜਿਹੜਾ ਆਪਣਾ ਨਾਮ ਹੈ ਚੰਡੀਗੜ੍ਹ ਤੱਕ ਬਣਾਇਆ। ਮਤਲਬ ਇਹਨਾਂ ਦਾ ਮਾਲ ਸਪਲਾਈ ਹੁੰਦਾ ਪੂਰੇ ਪੰਜਾਬ ਦੇ ਵਿੱਚ ਤੇ ਕੀ ਕੀ ਆਈਟਮਾਂ ਇਹਨਾਂ ਕੋਲੇ ਮਿਲਦੀਆਂ ਨੇ ਉਹਦੀ ਜਾਣਕਾਰੀ ਆਜੋ ਫਿਰ ਤੁਹਾਨੂੰ ਇਹਨਾਂ ਦਾ ਫਾਰਮ ਵੀ ਦਿਖਾਉਣੇ ਆ, ਕਿਹੜੀ ਕਿਹੜੀ ਆਈਟਮਾਂ ਮਿਲਦੀਆਂ ਨੇ ਉਹ ਵੀ ਦਿਖਾਉਣੇ ਆ। ਤੇ ਲਓ ਜੀ, ਹੁਣ ਤੁਹਾਨੂੰ ਆਪਾਂ ਢਿੱਲੋਂ ਡੈਰੀ ਦੇ ਅੰਦਰ ਲੈ ਆਏ ਆ। ਨਾਲੇ ਇੱਥੇ ਆਪਾਂ ਬਾਈ ਉਹਨਾਂ ਤੋਂ ਜਾਣਦੇ ਆ ਵੀ ਕੀ ਕੀ ਇਹਨਾਂ ਕੋਲੇ ਆਈਟਮਾਂ ਮਿਲਦੀਆਂ ਨੇ। ਤੇ ਵੀਰੇ ਪਹਿਲਾਂ ਸਵਾਲ ਜੀ।
ਵਾਲੇਕੁਮ ਸਲਾਮ ਜੀ।
ਤੇ ਸਭ ਤੋਂ ਪਹਿਲਾਂ ਮੈਨੂੰ ਡੈਰੀ ਬਾਰੇ ਦੱਸੋ ਵੀ ਆਪਣੀ ਡੈਰੀ ਨੂੰ ਕਿੰਨਾ ਕੁ ਟਾਈਮ ਹੋ ਗਿਆ ਜੀ?
ਡੈਰੀ ਦਾ ਵੈਸੇ ਸਾਡੀ 35-36 ਸਾਲ ਤੋਂ ਪੁਰਾਣੀ ਹੈ। ਮੇਰੇ ਫਾਦਰ ਸਾਹਿਬ ਪਹਿਲਾਂ ਕੰਮ ਕਰਦੇ ਸੀ ਤੇ ਸਾਨੂੰ ਦੋਨਾਂ ਨੂੰ ਇਸ ਫੀਲਡ ਦੇ ਵਿੱਚ ਇਹਨੂੰ 5 ਤੋਂ 6 ਸਾਲ ਹੋਏ ਨੇ।
ਠੀਕ ਹੈ ਵੀਰੇ। ਤੇ ਜਿਵੇਂ ਆਪਾਂ ਦੇਖਦੇ ਹਾਂ ਪਹਿਲਾਂ ਜ਼ਿਆਦਾਤਰ ਦੁੱਧ ਦਾ ਹੀ ਬਿਜ਼ਨਸ ਹੁੰਦਾ ਸੀ ਨਾ, ਤੇ ਅੱਜ ਦੇ ਸਮੇਂ ਦੇ ਵਿੱਚ ਆਪਣੀ ਡੈਰੀ ਤੋਂ ਕਿਹੜੀਆਂ ਕਿਹੜੀਆਂ ਚੀਜ਼ਾਂ ਨੇ ਜਿਹੜੀਆਂ ਮਿਲਦੀਆਂ ਨੇ?
ਜੀ। ਮਤਲਬ ਆਪਣੇ ਸਾਰੇ ਪ੍ਰੋਡਕਟ ਮਿਲ ਸਕਦੇ ਨੇ ਜੋ ਮਤਲਬ ਦੁੱਧ ਤੋਂ ਤਿਆਰ ਹੁੰਦੇ ਨੇ। ਡੈਰੀ ਵਾਲੇ ਜਿੰਨੇ ਪ੍ਰੋਡਕਟ ਹੋ ਗਏ, ਪਨੀਰ ਹੋ ਗਿਆ, ਸਪੈਸ਼ਲੀ ਪਨੀਰ ਹੋ ਗਿਆ, ਦੇਸੀ ਘੀ ਹੋ ਗਿਆ, ਜਿਵੇਂ ਮੱਝਾਂ ਦਾ ਵੀ ਹੈ ਸਾਡੇ ਕੋਲੇ ਘੀ, ਤੇ ਇਸ ਤੋਂ ਇਲਾਵਾ ਸਾਡੇ ਕੋਲ ਗਾਵਾਂ ਦਾ ਘੀ ਅਲੱਗ ਤੋਂ ਹੈ, ਤੇ ਮੱਖਣ ਹੋ ਗਿਆ ਜੀ, ਲੱਸੀ ਹੋ ਗਈ, ਦਹੀਂ ਹੋ ਗਈ, ਮਤਲਬ ਜੋ ਵੀ ਆਪਣੇ ਡੈਰੀ ਦੇ ਪ੍ਰੋਡਕਟ ਨੇ ਉਹ ਆਲਮੋਸਟ ਸਾਰੇ ਆਪਣੇ ਕੋਲ ਮਿਲ ਜਾਂਦੇ।
ਆਪਣੇ ਕੋਲੋਂ ਮਿਲਦੇ ਨੇ। ਤੇ ਜਿਹੜੇ ਪਰ ਪ੍ਰੋਡਕਟ ਨੇ ਇਹ ਆਪਾਂ ਡੈਰੀ ਦੇ ਵਿੱਚ ਹੀ ਤਿਆਰ ਕਰਦੇ ਆ ਜਾਂ
ਹਾਂਜੀ, ਇਹ ਆਪਾਂ ਅੰਦਰ ਆਪਣੇ ਪਲਾਂਟ ਦੇ ਵਿੱਚ ਤਿਆਰ ਕਰਦੇ ਹਾਂ ਜੀ ਸਾਰੇ।
ਪਲਾਂਟ ਦੇ ਵਿੱਚ ਤਿਆਰ ਕਰਦੇ ਆ? ਤੁਹਾਨੂੰ ਦੋਸਤੋ ਪਲਾਂਟ ਦੇ ਵਿੱਚ ਵੀ ਲੈ ਕੇ ਜਾਵਾਂਗੇ। ਉਸ ਤੋਂ ਪਹਿਲਾਂ ਆਪਾਂ ਰੇਟ ਵਗੈਰਾ ਦੀ ਵੀ ਗੱਲ ਕਰ ਲਈਏ। ਤੇ ਜਿਵੇਂ ਬਈ ਘਿਓ ਦੀ ਗੱਲ ਕਰੀਏ ਆਪਾਂ, ਤੇ ਘਿਓ ਆਪਣੇ ਕੋਲੇ ਮੱਝਾਂ ਦਾ ਵੀ ਹੁੰਦਾ ਤੇ ਗਾਵਾਂ ਦਾ ਵੀ ਹੁੰਦਾ।
ਜੀ।
ਜੇ ਜਿਵੇਂ ਹੁਣ ਸਰਦੀ ਆ ਰਹੀ ਆ, ਬਹੁਤ ਇਹਦੀ ਖਪਤ ਹੋਣੀ ਹੈ ਇਹ ਚੀਜ਼ ਹਨਾ, ਤੇ ਜਿਹੜਾ ਘਿਓ ਕੀ ਰੇਟ ਵਗੈਰਾ ਕੀ ਹੁੰਦਾ ਇਹਦਾ?
ਜੀ। ਹਾਂਜੀ। ਇਹ ਮਤਲਬ ਜਿਹੜਾ ਆਪਣਾ ਮੱਝਾਂ ਦਾ ਘਿਓ ਹੈ ਜੀ, ਇਹ 700 ਰੁਪਏ ਹੈ, ਤੇ ਜਿਹੜਾ ਗਾਈਆਂ ਦਾ ਘਿਓ ਹੈ ਉਹ 1170 ਰੁਪਏ।
ਠੀਕ ਹੈ, 1170 ਰੁਪਏ। ਤੇ ਪਿਓਰਟੀ ਦੀ ਗਾਰੰਟੀ ਆ ਹੈ?
ਪਿਓਰਟੀ ਦੀ ਪੂਰੀ ਗਾਰੰਟੀ ਹੈ। ਪਿਓਰਟੀ ਦੀ ਸਾਡੀ ਐਡੀ ਕੁ ਗਾਰੰਟੀ ਹੈ ਕਿ ਜਿਹੜੇ ਵੀ ਪ੍ਰੋਡਕਟ ਸਾਡੇ ਬਣਦੇ ਨੇ ਉਹ ਅੰਡਰ CCTV ਕੈਮਰੇ 'ਚ ਬਣਦੇ ਨੇ। ਉਹ ਸਾਡੇ CCTV ਲੱਗੇ ਹੋਏ ਨੇ, ਉਹ ਤੁਸੀਂ ਦੇਖ ਸਕਦੇ ਹੋ।
ਠੀਕ ਹੈ, ਮਤਲਬ ਜਿਹੜੀਆਂ ਚੀਜ਼ਾਂ ਬਣਦੀਆਂ ਨੇ ਤੁਹਾਡੀ ਸਰਵੇਲੈਂਸ ਦੇ ਅੰਡਰ ਬਣਦੀਆਂ ਨੇ। ਬਾਕੀ ਵੀਰੇ ਬੰਦਾ ਜਿਹੜਾ ਆਪਣੀ ਚੀਜ਼ ਨੂੰ ਤਾਂ ਸਰਾਹੁੰਦਾ ਹੀ ਹੁੰਦਾ ਹਨਾ ਵੀ ਸਾਡੀ ਚੀਜ਼ ਪਿਓਰ ਹੈ, ਪਿਓਰ ਹੈ।
ਹਾਂਜੀ, ਇਹ ਸਾਰੀ। ਜੀ। ਜੀ।
ਫਿਰ ਇਹ ਚੀਜ਼ ਦਾ ਸਬੂਤ ਕੀ ਹੋਇਆ ਵੀ ਤੁਹਾਡੀ ਚੀਜ਼ ਪਿਓਰ ਹੀ ਹੈ?
ਇਹ ਸਾਡੇ ਕੋਲ ਸਬੂਤ ਹੈਗਾ ਜੀ, ਇਹ ਸਾਡਾ ਮਤਲਬ ਸੈਂਪਲਿੰਗ ਹੁੰਦੀ ਹੈ, ਹਰੇਕ 3 ਮਹੀਨਿਆਂ ਬਾਅਦ ਸੈਂਪਲਿੰਗ ਹੁੰਦੀ ਹੈ।
ਠੀਕ ਹੈ ਵੀਰੇ।
ਜੇ ਕਿਸੇ ਨੇ ਆ ਕੇ ਦੇਖਣੀ ਹੈ ਤਾਂ ਉਹ ਆ ਕੇ ਦੇਖ ਸਕਦਾ।
ਕਿਹੜੀ ਚੀਜ਼ ਦੀ ਸੈਂਪਲਿੰਗ ਹੈ ਇਹ?
ਇਹ ਪਨੀਰ ਦੀ ਸੈਂਪਲਿੰਗ ਹੈ ਜੀ।
ਪਨੀਰ ਦੀ ਸੈਂਪਲਿੰਗ ਆ। ਮਤਲਬ ਜ਼ਿਆਦਾ ਡੀਲਿੰਗ ਜਿਹੜੀ ਹੈਗੀ ਆ ਤੁਸੀਂ ਪਨੀਰ ਦੇ ਵਿੱਚ ਕਰਦੇ ਹੋ ਨਾ?
ਜੀ, ਉਹ ਬਲਕ ਦਾ ਜਿਵੇਂ ਹੋਲਸੇਲ ਦਾ ਕੰਮ ਸਾਡਾ ਪਨੀਰ ਦਾ ਹੀ ਹੈ।
ਪਨੀਰ ਦਾ ਹੀ ਹੈ। ਤੇ ਜਿਵੇਂ ਮੈਂ ਸੁਣਿਆ ਸੀ ਤੁਹਾਡੇ ਬਾਰੇ, ਕਹਿੰਦੇ ਚੰਡੀਗੜ੍ਹ ਤੱਕ ਜਿਹੜੀਆਂ ਆਈਟਮਾਂ ਨੇ ਭੇਜਦੇ ਹੋ, ਕੀ ਕੀ ਆਈਟਮਾਂ ਜਾਂਦੀਆਂ ਨੇ ਚੰਡੀਗੜ੍ਹ?
ਚੰਡੀਗੜ੍ਹ ਦੇ ਵਿੱਚ ਆਪਣਾ ਪਨੀਰ ਜੀ ਮੇਨ, ਦੁੱਧ ਹੋ ਗਿਆ ਤੇ ਘੀ ਹੋ ਗਿਆ, ਕਰੀਮ ਹੋ ਗਈ ਤੇ ਮੱਖਣ, ਮਤਲਬ ਆਲਮੋਸਟ ਸਾਰੀਆਂ ਜਿੰਨੇ ਪ੍ਰੋਡਕਟ ਨੇ ਦੁੱਧ ਦੇ ਉਹ ਸਾਰੇ ਚੰਡੀਗੜ੍ਹ ਆਪਣੇ ਜਾਂਦੇ ਨੇ।
ਠੀਕ ਹੈ।
ਤੇ ਚੰਡੀਗੜ੍ਹ ਫਿਰ ਜਿਵੇਂ ਤੁਸੀਂ ਭੇਜਦੇ ਹੋ, ਇੱਥੋਂ ਡੇਲੀ ਭੇਜਦੇ ਹੋ ਸਮਾਨ?
ਹਾਂਜੀ, ਡੇਲੀ ਗੱਡੀਆਂ ਜਾਂਦੀਆਂ ਨੇ ਜੀ, ਇੱਥੇ ਸਾਡੇ ਗੱਡੀਆਂ ਰੱਖੀਆਂ ਨੇ ਮਤਲਬ ਉਹ, ਹਾਂਜੀ, ਸਪਲਾਈ ਵਾਸਤੇ ਗੱਡੀਆਂ ਰੱਖੀਆਂ ਨੇ, ਮਾਰਨਿੰਗ ਨਿਕਲਦੀਆਂ ਨੇ ਤੇ ਆਪਣੇ ਦੁਪਹਿਰ ਤੱਕ ਉਹ ਵਾਪਸ ਆ ਜਾਂਦੀਆਂ ਸਪਲਾਈ ਦੇ ਕੇ।
ਸਪੈਸ਼ਲ ਭੇਜਣ, ਸਪਲਾਈ ਕਰਨ ਵਾਸਤੇ? ਠੀਕ ਹੈ, ਮਤਲਬ ਡੇਲੀ ਗੱਡੀਆਂ ਜਾਂਦੀਆਂ ਨੇ। ਤੇ ਕਿਵੇਂ ਦੇ ਰਿਵਿਊ ਨੇ ਉੱਥੋਂ ਦੇ ਲੋਕਾਂ ਦੇ ਤੁਹਾਡੇ ਪ੍ਰੋਡਕਟਸ ਨੂੰ ਲੈ ਕੇ?
ਉੱਥੇ ਮਤਲਬ ਜਦੋਂ ਅਸੀਂ ਸਟਾਰਟਿੰਗ ਕੀਤੀ ਹੈ ਜੀ, ਉਹ ਬਹੁਤ ਛੋਟੇ ਲੈਵਲ ਤੋਂ ਕੀਤੀ ਸੀ ਔਰ ਅੱਜ ਅੱਲਾ ਦਾ ਸ਼ੁਕਰ ਹੈ ਵੀ ਸਾਡੇ ਕੋਲੇ ਉੱਥੇ ਡਿਮਾਂਡ ਪੂਰੀ ਨਹੀਂ ਹੋ ਰਹੀ ਸਰ।
ਤੇ ਬਾਕੀ ਵੀਰੇ, ਅਗਰ ਆਪਾਂ ਗੱਲ ਕਰ ਲਈਏ ਪਨੀਰ ਦੀ, ਪਨੀਰ ਜਿਵੇਂ ਹੁਣ ਵਿਆਹਾਂ ਸ਼ਾਦੀਆਂ ਆ ਗਈਆਂ, ਵਿਆਹਾਂ ਸ਼ਾਦੀਆਂ 'ਚ ਬਹੁਤ ਲੱਗਣਾ, ਬਹੁਤ ਲੋਕਾਂ ਨੇ ਖਰੀਦਣਾ, ਤੇ ਕੀ ਹੋਲਸੇਲ ਦਾ ਕੀ ਰੇਟ ਚੱਲਦਾ ਪਨੀਰ ਦਾ?
ਜੀ। ਮਤਲਬ ਹੋਲਸੇਲ ਦਾ ਰੇਟ 280 ਰੁਪਏ ਆਪਾਂ ਦੇ ਦਾਂਗੇ ਜੀ।
ਕੀ ਬਾਤ ਹੈ, ਮਤਲਬ ਪਿਓਰਟੀ ਦੀ ਬਾਈ ਜਿਵੇਂ ਬਾਈ ਉਹਨਾਂ ਨੇ ਦਿਖਾ ਦਿੱਤੀ ਵੀ ਪਿਓਰਟੀ ਦੀ ਗਾਰੰਟੀ ਆ, ਸਰਟੀਫਿਕੇਟ ਇਹਨਾਂ ਕੋਲ ਹੈਗਾ,
ਪਿਓਰਟੀ ਔਰ ਟੇਸਟ ਦੀ ਸਾਡੀ ਫੁੱਲ ਗਾਰੰਟੀ ਹੈ ਜੀ। ਸਾਡੇ ਨਾਲ ਦਾ ਟੇਸਟ ਔਰ ਪਿਓਰਟੀ ਕੋਈ ਦੇ ਨਹੀਂ ਸਕਦਾ ਤੁਹਾਨੂੰ ਮਲੇਰਕੋਟਲੇ ਦੇ।
ਮਤਲਬ ਕੋਈ ਨਹੀਂ ਦੇ ਸਕਦਾ।
ਜੀ
ਤੇ ਫਿਰ ਮੁੱਖ ਦੀ ਗੱਲ ਆਉਂਦੀ ਹੈ ਵੀ ਇਹ ਸਾਰੀਆਂ ਚੀਜ਼ਾਂ ਬਣਦੀਆਂ ਨੇ ਦੁੱਧ ਤੋਂ, ਤੇ ਫਿਰ ਜਿਹੜੀਆਂ ਦੁੱਧ ਹੈ ਇਹ ਆਪਣੇ ਘਰੇ ਗਾਵਾਂ ਮੱਝਾਂ ਰੱਖੀਆਂ ਹੋਈਆਂ ਨੇ ਜਾਂ ਆਪਾਂ ਫਿਰ ਕਿਵੇਂ ਮੈਨੇਜ ਕਰਦੇ ਆ?
ਜੀ। ਨਹੀਂ, ਇਹ ਸਾਡੀ ਆਪਣੀ ਕਲੈਕਸ਼ਨ ਹੈ ਜੀ, ਪਿੰਡਾਂ ਦੇ ਵਿੱਚ ਸਾਡੀਆਂ ਆਪਣੀਆਂ ਡੈਰੀਆਂ ਨੇ, ਗੱਡੀਆਂ ਉਹਦੇ ਵਾਸਤੇ ਲੱਗ ਰੱਖੀਆਂ ਨੇ, ਮਤਲਬ ਮਾਰਨਿੰਗ ਔਰ ਈਵਨਿੰਗ ਦੋਨੋਂ ਟਾਈਮ ਕਲੈਕਸ਼ਨ ਹੁੰਦੀ ਹੈ ਉਹਨਾਂ ਦੀ।
ਅੱਛਾ, ਮਤਲਬ ਪਿੰਡਾਂ ਦਾ ਦੁੱਧ ਇਕੱਠਾ ਕਰਦੇ ਹੋ ਤੁਸੀਂ, ਲੈ ਕੇ ਆਉਂਦੇ ਹੋ।
ਜੀ ਜੀ।
ਠੀਕ ਹੈ, ਮਤਲਬ ਕਿੰਨੇ ਕੁ ਪਿੰਡਾਂ 'ਚ ਆਪਣੀਆਂ ਡੇਅਰੀਆਂ ਖੁੱਲੀਆਂ ਹੋਈਆਂ ਨੇ?
15 ਪਿੰਡਾਂ ਦੇ ਵਿੱਚ ਆਪਣੀਆਂ ਡੈਰੀਆਂ ਨੇ ਜੀ।
ਮਤਲਬ ਬਰਕਤਪੁਰੇ ਦੇ ਆਸ-ਪਾਸ ਜਿਹੜੇ, ਮਲੇਰਕੋਟਲੇ ਦੇ ਆਸ-ਪਾਸ ਦੇ ਪਿੰਡ ਨੇ, ਹਨਾ?
ਹਾਂਜੀ, ਮਲੇਰਕੋਟਲੇ ਦੇ ਆਸ-ਪਾਸ ਜਿੰਨੇ ਵੀ ਮਤਲਬ 15 ਕੁ ਪਿੰਡ ਸਾਡੇ ਹੈਗੇ ਜਿਨ੍ਹਾਂ ਨੂੰ ਅਸੀਂ ਕਵਰ ਕਰਦੇ ਹਾਂ।
ਜਿਵੇਂ ਇਹਨਾਂ ਨੇ ਦੱਸਿਆ ਵੀ ਸਾਰੀਆਂ ਚੀਜ਼ਾਂ ਬਣਾਉਂਦੇ ਨੇ, ਉਰੇ ਹੀ ਤਿਆਰ ਕਰਦੇ ਨੇ। ਆਜੋ ਤੁਹਾਨੂੰ ਲੈ ਕੇ ਚੱਲਦੇ ਹਾਂ, ਪ੍ਰੋਜੈਕਟ ਵੀ ਦਿਖਾਉਂਦੇ ਆ ਸਾਰਾ।
ਪਨੀਰ ਵੀ ਸਾਰੀਆਂ ਆਈਟਮਾਂ ਇੱਥੇ ਹੀ ਤਿਆਰ ਹੁੰਦੀਆਂ ਨੇ। ਆਹ ਦੁੱਧ ਮਤਲਬ ਜਿਹੜੀ ਸਵੇਰ ਦੀ ਕਲੈਕਸ਼ਨ ਹੈ ਸਾਡੀ ਰੈਡੀ ਪਈ ਹੈ ਜੀ।
ਠੀਕ ਹੈ, ਲਓ ਜੀ,
ਇਹ ਚੰਡੀਗੜ੍ਹ ਵਾਸਤੇ ਮਤਲਬ ਸਵੇਰ ਵਾਸਤੇ ਰੈਡੀ ਹੈ।
ਰੈਡੀ ਰੱਖਿਆ ਹੋਇਆ। ਮਤਲਬ ਜਦੋਂ ਇਹਨਾਂ ਨੇ ਨਾ ਇਹ ਜਿਹੜਾ ਚਿੱਲਰ ਆ ਇਹਦਾ ਢੱਕਣ ਓਪਨ ਕੀਤਾ ਤਾਂ ਇਹ ਚੋਂ ਮਤਲਬ ਮਹਿਕ ਇੱਕ ਤਰ੍ਹਾਂ ਦੀ ਆਈ ਹੈ, ਜਿਵੇਂ ਪਤਾ ਲੱਗਦਾ ਵੀ ਚੀਜ਼ ਹੈਗਾ ਦਮ।
ਬਾਕੀ ਜਿੰਨੇ ਵੀ ਸਾਡੇ ਪ੍ਰੋਡਕਟ ਨੇ ਉਹ ਡੇਲੀ ਬਣਦੇ ਨੇ, ਕੋਈ ਇਹ ਨਹੀਂ ਹੈਗਾ ਵੀ ਕੋਈ ਹਫ਼ਤੇ ਦਾ ਪਿਆ ਸਾਡੇ ਕੋਲੇ, ਇਹ ਡੇਲੀ।
ਅੱਛਾ, ਡੇਲੀ ਬਣਦੇ ਨੇ, ਮਤਲਬ ਡਿਮਾਂਡ ਨਹੀਂ ਪੂਰੀ ਹੁੰਦੀ ਹੈ ਇਹ ਚੀਜ਼ਾਂ ਦੀ।
ਜੀ।
ਤੇ ਉਧਰ ਜਾਣ ਤੋਂ ਪਹਿਲਾਂ ਬਾਈ ਸਾਨੂੰ ਆਹ ਚੀਜ਼ ਦੱਸ ਦਿਓ, ਇਹ ਲੈਬ ਬਣਾਈ ਹੋਈ ਆਪਾਂ ਨੇ ਹੈ?
ਇਹ ਲੈਬ ਹੈ ਜੀ, ਮਤਲਬ ਇਹ ਸੈਂਪਲਿੰਗ ਵਗੈਰਾ ਹੁੰਦੀ ਹੈ, ਜਿੰਨਾ ਸਾਡਾ ਦੁੱਧ ਹੁੰਦਾ ਉਹ ਡੇਲੀ ਆ ਕੇ ਚੈੱਕ ਹੁੰਦਾ ਹੈ। ਇਹ ਫੈਟ ਤੇ ਉਸ ਤੋਂ ਬਾਅਦ ਪਾਣੀ ਵਗੈਰਾ, ਇਸ ਤੋਂ ਬਾਅਦ ਅਡਲਟ੍ਰੇਸ਼ਨ ਚੈੱਕ ਹੁੰਦੀ ਜੀ ਆਹ ਵਾਲੀ ਨਾਲ ਵੀ 0% ਅਡਲਟ੍ਰੇਸ਼ਨ ਹੋਊ ਸਾਡੇ ਕੋਲੇ, ਮਤਲਬ ਦੁੱਧ ਦੇ ਵਿੱਚ ਕੋਈ ਚੀਜ਼ ਮਤਲਬ ਮਿਲਾਵਟ ਤਾਂ ਨਹੀਂ ਹੈਗੀ, ਉਹ ਮੈਂ ਖੁਦ ਚੈੱਕ ਕਰਦਾ ਜੀ।
ਠੀਕ ਹੈ, ਮਤਲਬ ਸਾਰੇ ਜਿਹੜੇ ਉਹ ਮਤਲਬ ਉਹਦਾ ਮਤਲਬ ਕੀ ਹੁੰਦਾ? ਓਕੇ, ਉਹ ਚੀਜ਼ ਚੈੱਕ ਕਰਦੇ ਹੋ। ਠੀਕ ਹੈ, ਮਤਲਬ ਇੱਕ ਵੀ ਪਰਸੈਂਟ ਚਾਂਸ ਨਹੀਂ ਹੈਗਾ ਵੀ ਕੋਈ ਚੀਜ਼ ਦੀ ਮਿਲਾਵਟ ਹੋਵੇ।
ਹਾਂਜੀ।
ਠੀਕ ਹੈ, ਤੇ ਹੁਣ ਆਪਾਂ ਅੱਗੇ ਦੇਖਦੇ ਹਾਂ ਅੱਗੇ ਜਿਹੜੇ ਪ੍ਰੋਡਕਟ ਵਗੈਰਾ ਉਰੇ ਤਿਆਰ ਕਰਦੇ ਨੇ।
ਤੇ ਇਹ ਸਾਡਾ ਪਨੀਰ ਡੇਲੀ ਜਿਹੜਾ ਤਿਆਰ ਹੁੰਦਾ ਜੀ, ਇਹ ਡੇਲੀ ਦਾ ਡੇਲੀ ਫਰੈਸ਼ ਤਿਆਰ ਹੁੰਦਾ ਹੈ।
ਅੱਛਾ, ਮਤਲਬ ਟਿੱਕੀਆਂ ਤਿਆਰ ਹੁੰਦੀਆਂ ਨੇ। ਓਕੇ, ਡੇਲੀ ਫਰੈਸ਼ ਤਿਆਰ ਕਰਦੇ ਹੋ, ਫਰੈਸ਼ ਸਪਲਾਈ ਕਰਦੇ ਹੋ। ਵਾਹ ਜੀ ਵਾਹ, ਮਤਲਬ ਪਨੀਰ ਦੀ
ਪਨੀਰ ਦੀ ਤੁਸੀਂ ਸੌਫਟਨੈਸ ਦੇਖੋ ਜੀ,
ਹਾਂ ਬਾਈ ਕਲੋਜ਼ ਕਰਕੇ ਦਿਖਾ ਦੀ ਥੋੜਾ ਜਿਹਾ। ਕੀ ਬਾਤ ਹੈ, ਕੀ ਬਾਤ ਹੈ, ਦੇਖ ਕੇ ਪਤਾ ਲੱਗਦਾ ਵੀ ਪਨੀਰ 'ਚ ਚੀਜ਼ ਹੈਗੀ ਆ, ਮਤਲਬ ਤਾਂ ਹੀ ਫੈਨ ਹੋਏ ਨੇ ਲੋਕ ਤੁਹਾਡੇ, ਹਨਾ?
ਇਹ ਮਤਲਬ ਜਿੰਨਾ ਅੱਜ ਰੈਡੀ ਪਿਆ ਹੈ ਸੁਬਾਹ ਸਾਰਾ ਚੰਡੀਗੜ੍ਹ ਸੇਲ ਹੋ ਜਾਣਾ।
ਅੱਛਾ, ਚੰਡੀਗੜ੍ਹ ਚਲਾ ਜਾਣਾ ਸਾਰਾ।
ਹਾਂਜੀ।
ਠੀਕ ਹੈ, ਫਿਰ ਘਿਓ ਵਗੈਰਾ ਵੀ ਉਰੇ ਹੀ ਸਾਰਾ ਤਿਆਰ ਹੁੰਦਾ?
ਘਿਓ ਵੀ ਸਾਰਾ ਇੱਥੇ ਤਿਆਰ ਹੁੰਦਾ ਜੀ।
ਠੀਕ ਹੈ, ਮਤਲਬ ਬਾਈ ਉਹਨਾਂ ਨੇ ਸਾਰਾ ਜਿਹੜਾ ਪ੍ਰੋਜੈਕਟ ਲਾਇਆ ਹੋਇਆ, ਸਾਰੀਆਂ ਚੀਜ਼ਾਂ ਇੱਥੇ ਹੀ ਤਿਆਰ ਕਰਦੇ ਨੇ ਤੇ ਤੁਹਾਨੂੰ ਸਪਲਾਈ ਕਰਦੇ ਨੇ। ਹੁਣ ਜਿਵੇਂ ਕਿਸੇ ਨੇ ਵਿਆਹ ਵਾਸਤੇ ਆਰਡਰ ਲੈਣਾ ਹੋਵੇ ਤੁਹਾਨੂੰ, ਤੇ ਉਹਦੇ ਲਈ ਕਿੰਨੇ ਕੁ ਦਿਨ ਪਹਿਲਾਂ ਤੁਹਾਨੂੰ ਆਰਡਰ ਦੇਣਾ ਪਏਗਾ?
ਉਹ ਇੱਕ ਦਿਨ ਪਹਿਲਾਂ ਸਾਨੂੰ ਆਰਡਰ ਲਿਖਾ ਸਕਦਾ ਜੀ, ਮਤਲਬ ਜੋ ਵੀ ਮਟੀਰੀਅਲ ਹੈ, ਦੁੱਧ ਹੋ ਗਿਆ, ਪਨੀਰ ਹੋ ਗਿਆ, ਕਰੀਮ ਹੋ ਗਈ, ਮੱਖਣ, ਉਹ ਸਾਰੀ ਇਹ ਚੀਜ਼ ਮਿਲੂਗੀ ਉਹਨਾਂ ਨੂੰ। ਇੱਕ ਗੱਲ ਤੁਹਾਨੂੰ ਮੈਂ ਹੋਰ ਦੱਸਦਾ, ਮਤਲਬ ਚੰਡੀਗੜ੍ਹ ਦੀ ਜਿੰਨੀ ਆਫੀਸਰ ਲੋਬੀ ਆ ਉਹ ਸਾਰੀ ਵਿਆਹਾਂ ਦੇ ਵਿੱਚ ਪਨੀਰ ਲਗਭਗ ਸਭ ਤੋਂ ਜਾਂਦਾ ਜੀ।
ਕਿਆ ਬਾਤ ਹੈ, ਕਿਆ ਬਾਤ ਹੈ।
ਤੇ ਬਾਈ, ਜਿਵੇਂ ਆਪਾਂ ਨੇ ਇਹ ਤਾਂ ਦੱਸਤਾ ਵੀ ਆਪਾਂ ਹੈਗਾ ਮਤਲਬ ਚੀਜ਼ਾਂ ਭੇਜ ਦਾਂਗੇ, ਤੇ ਕਿੰਨੇ ਕੁ ਏਰੀਆ ਦੇ ਵਿੱਚ ਜਿਹੜੀ ਡਿਲੀਵਰੀ ਆ ਤੁਸੀਂ ਪ੍ਰੋਵਾਈਡ ਕਰ ਸਕਦੇ ਹੋ?
ਜੀ। ਮਤਲਬ ਜਿਹੜਾ ਚੰਡੀਗੜ੍ਹ ਦਾ ਏਰੀਆ ਤਾਂ ਉਹ ਤਾਂ ਅਸੀਂ ਸਾਰੇ ਹੀ ਕਵਰ ਕਰਦੇ ਹਾਂ, ਜਿਵੇਂ ਸਰਹੰਦ ਹੋ ਗਿਆ, ਰਾਜਪੁਰਾ ਹੋ ਗਿਆ ਜੀ, ਫਤਿਹਗੜ੍ਹ ਸਾਹਿਬ ਹੋ ਗਿਆ, ਖੰਨਾ ਹੋ ਗਿਆ, ਰਾਜਪੁਰਾ, ਪਟਿਆਲਾ, ਬਲਾਚੌਰ, ਰੋਪੜ ਹੋ ਗਿਆ, ਖਰੜ ਹੋ ਗਿਆ, ਇਹ ਏਰੀਆ ਤਾਂ ਅਸੀਂ ਸਾਰੇ ਹੀ ਕਵਰ ਕਰਦੇ ਹਾਂ।
ਠੀਕ ਹੈ,
ਬਾਕੀ ਜਿਹੜਾ ਲੋਕਲ ਸਾਨੂੰ ਵਿਆਹ ਦਾ ਕੋਈ ਆਰਡਰ ਦਊ, ਜਾਂ ਪੈਲਸ 'ਚ ਚਾਹੀਦਾ ਜਾਂ ਘਰ ਚਾਹੀਦਾ, ਤੇ ਅਸੀਂ ਉਹਨਾਂ ਨੂੰ ਡਿਲੀਵਰੀ ਆਪ ਦੇਵਾਂਗੇ ਜੀ।
ਕੀ ਬਾਤ ਹੈ, ਮਤਲਬ ਤੁਹਾਡੀ ਉਹ ਟੈਨਸ਼ਨ ਵੀ ਖਤਮ ਹੋ ਗਈ, ਚਾਰजेस ਵੀ ਨਹੀਂ ਲਏ ਜਾਣਗੇ।
ਡਿਲੀਵਰੀ ਦੇ ਕੋਈ, ਹਾਂਜੀ, ਡਿਲੀਵਰੀ ਦੇ ਕੋਈ ਚਾਰਜ ਨਹੀਂ ਜੀ।
ਮਤਲਬ ਇੱਕ ਤਾਂ ਰੇਟ ਹੋਲਸੇਲ ਰੱਖੇ ਨੇ ਤੇ ਡਿਲੀਵਰੀ ਦੇ ਚਾਰਜ ਵੀ ਨਹੀਂ ਲਏ ਜਾਣੇ। ਤੇ ਮੈਨੂੰ ਲੱਗਦਾ ਹੈ ਵੀ ਜਿਹੜੀ ਚੀਜ਼ ਹੈ, ਵੀਡੀਓ ਹੈ, ਤੁਹਾਨੂੰ ਪਸੰਦ ਆਈ ਹੋਏਗੀ। ਬਾਕੀ ਵਿਆਹ ਸ਼ਾਦੀਆਂ ਵਾਸਤੇ ਜ਼ਰੂਰ ਆਰਡਰ ਦਿਓ, ਤੇ ਵੈਸੇ ਅਗਰ ਟੇਸਟ ਕਰਨਾ ਤਾਂ ਵੀ ਉਰੇ ਆ ਸਕਦੇ ਹੋ ਤੁਸੀਂ। ਪਹੁੰਚਣਾ ਕਿੱਥੇ ਆ ਬਾਈ? ਉਹਨਾਂ ਦਾ ਪ੍ਰੋਜੈਕਟ ਲੱਗਿਆ ਹੋਇਆ ਮਲੇਰਕੋਟਲਾ ਤੋਂ ਜਦੋਂ ਆਪਾਂ ਮਦੇਵੀ ਰੋਡ ਤੇ ਨੂੰ ਜਾਂਦੇ ਆ, ਉੱਥੇ ਪੈਂਦਾ ਜੀ ਪਿੰਡ BARKATPURA। ਇਹਦੀ ਲੋਕੇਸ਼ਨ ਅਸੀਂ ਕਮੈਂਟ ਬਾਕਸ ਸ਼ੇਅਰ ਕਰਤੀ, ਨੰਬਰ ਇਹਨਾਂ ਦਾ ਸਕਰੀਨ ਤੇ ਆਉਂਦਾ, ਫੋਨ ਚੱਕੋ ਤੇ ਬਾਈ ਉਹਨਾਂ ਨਾਲ ਜਿਹੜੀ ਵੀ ਤੁਸੀਂ ਗੱਲ ਕਰਨੀ ਹੈ ਕਰ ਸਕਦੇ ਹੋ, ਆਰਡਰ ਲਿਖਾ ਸਕਦੇ ਹੋ। ਬਾਕੀ ਇਸੇ ਤਰ੍ਹਾਂ ਦੀ ਵੀਡੀਓ ਦੇ ਨਾਲ ਤੁਹਾਡੇ ਨਾਲ ਅੱਗੇ ਵੀ ਮਿਲਦੇ ਰਹਾਂਗੇ। ਧੰਨਵਾਦ ਜੀ।